20 ਸਾਲ ਉਮਰ ਆ ਤੁਹਾਡੀ?
ਪਹਿਲੀ ਵਾਰ।
20 20 ਸਾਲ ਚ ਤੁਸੀਂ ਪੈਗ ਲਗਾਉਣ ਲੱਗ ਗਏ। ਕਦੋਂ ਤੁਹਾਡੀ ਮੈਰਿਜ ਹੋਈ, ਕਦੋਂ ਦੱਸੋ ਕੰਜਰੋ ਕੀ ਖਤਮ ਹੋ ਜਾਂਦਾ?
ਸਰ, ਇੰਟਰਵਿਊ ਬਹੁਤ ਲੈਣਾ ਭਈਆ।
ਇੰਨਾ ਡਰ ਤਾਂ ਤੁਹਾਨੂੰ ਪਤਾ ਨਹੀਂ 3b2 ਕਿਵੇਂ
ਸਰ, ਨਹੀਂ ਥਾ ਪਤਾ ਨਹੀਂ।
ਗੱਡੀਆਂ ਪੰਜ ਛੇ ਬੰਦ ਕਰ ਚੁੱਕੇ ਹਾਂ, ਬਹੁਤ ਸਖਤੀ ਕੀਤੀ ਹੋਈ ਹੈ, ਕਿਸੇ ਨੂੰ ਛੱਡਿਆ ਨਹੀਂ ਜਾਊਗਾ ਤਾਂ ਕਿ ਲੋਕ ਇੱਥੇ ਆਪਣੇ ਫੈਮਿਲੀ ਆ ਜਾ ਸਕਣ।
ਗੱਡੀ ਬਾਉਂਡ ਹੋਈ ਹੈ ਤਾਂ ਨੌਜਵਾਨ ਆਟੋ ਦੇ ਉੱਤੇ ਜਾ ਰਹੇ ਨੇ, ਤੁਸੀਂ ਤਸਵੀਰ ਦੇਖ ਰਹੇ ਹੋ। ਤੇ ਗੱਡੀ ਬਾਉਂਡ ਹੋ ਗਈ ਹੈ, ਗੱਡੀ ਥਾਣੇ ਚਲ ਗਈ ਹੈ ਤਾਂ ਹੁਣ ਆਟੋ ਦੇ ਉੱਤੇ ਗਏ ਨੇ। 3b2 Mohali ਦੇ ਵਿੱਚ ਮੌਜੂਦ ਆ, ਜਿੱਥੇ ਕਿ ਜਿਹੜੇ ਨਸ਼ਾ ਕਰਦੇ ਨੇ, ਡਰਿੰਕ ਕਰਦੇ ਨੇ, ਉਹਨਾਂ ਦੇ ਉੱਤੇ ਪੰਜਾਬ ਪੁਲਿਸ ਸਖਤ ਹੋ ਰਹੀ ਹੈ। 3b2 ਦੇ ਵਿੱਚ ਅਕਸਰ ਚਲਾਨ ਹੁੰਦੇ ਨੇ ਜਿਹੜੇ ਡਰੰਕ ਐਂਡ ਡਰਾਈਵ ਦੇ, ਜੋ ਖੜ ਕੇ ਇੱਥੇ ਅਲਕੋਹਲ ਦਾ ਸੇਵਨ ਕਰਦੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੌਕੇ ਤੇ ਪਲਵਿੰਦਰ ਸਿੰਘ ਨੇ, ਟ੍ਰੈਫਿਕ ਇੰਚਾਰਜ ਨੇ, ਤਾਂ SHO ਵੀ ਹੁਣੇ ਵੀ ਇੱਥੇ ਕਾਰਵਾਈ ਕਰ ਰਹੇ ਸੀਗੇ। ਤਾਂ ਇਹ ਗੱਡੀਆਂ ਜਿਹੜੀਆਂ ਨੇ ਉਹ ਬੌਂਡ ਕੀਤੀਆਂ ਜਾ ਰਹੀਆਂ ਨੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤੇ ਨਾਲ ਨਾਲ ਅਸੀਂ ਪੁਲਿਸ ਮੁਲਾਜ਼ਮਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਕਿਉਂਕਿ ਲਗਾਤਾਰ ਚਲਾਨ ਹੁੰਦੇ ਨੇ। ਪਲਵਿੰਦਰ ਸਿੰਘ ਜੀ, ਚਲਾਨ ਹੋ ਰਹੇ ਨੇ ਲਗਾਤਾਰ ਡਰੰਕ ਐਂਡ ਡਰਾਈਵ ਦੇ, ਪਹਿਲਾਂ ਵੀ ਉੱਥੇ ਰੋਕੇ, ਇੱਥੇ ਫੇਰ ਇੱਥੇ ਸ਼ਰੇਆਮ ਦਾਰੂ ਪੀ ਰਹੇ ਨੇ, ਇਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੈਗਾ ਚੀਜ਼ਾਂ ਦਾ?
ਸਰ, ਇਹ ਗੱਡੀ ਬੰਦ ਕੀਤੀ ਹੈ ਸਰ, ਗੱਡੀ ਬੰਦ ਕਰਤੀ। ਜਿਹੜੀ ਵੀ ਡਰਿੰਕ ਐਂਡ ਡਰਾਈਵ ਦੇ ਸ਼ਰਾਬ ਦੇ ਚਲਾਨ ਇੱਥੇ ਆਪਣਾ ਕਰ ਰਹੇ ਹਾਂ, ਲਗਾਤਾਰ 10-12 ਚਲਾਨ ਕਰ ਚੁੱਕੇ ਸਰ ਹੁਣ ਤੱਕ ਸਰ ਅਸੀਂ। ਤੇ SSP ਨਿਰਦੇਸ਼ਾਂ ਤੇ ਪਾਰਕ ਜੀ ਤੇ SP Harinder Singh Mann, DSP Singh Saini ਜੀ ਸਾਹਿਬ ਦੀ ਹਦਾਇਤਾਂ ਮੁਤਾਬਕ ਗੱਡੀਆਂ ਪੰਜ ਛੇ ਬੰਦ ਕਰ ਚੁੱਕੇ ਹਾਂ, ਬਹੁਤ ਸਖਤੀ ਕੀਤੀ ਹੋਈ ਹੈ, ਕਿਸੇ ਨੂੰ ਛੱਡਿਆ ਨਹੀਂ ਜਾਊਗਾ ਤਾਂ ਕਿ ਲੋਕ ਇੱਥੇ ਆਪਣੇ ਫੈਮਿਲੀ ਆ ਜਾ ਸਕਣ। ਬਹੁਤ ਸਖਤੀ ਕੀਤੀ ਹੈ ਸਰ, ਚਾਰ ਪੰਜ ਗੱਡੀਆਂ ਬੰਦ ਕਰ ਚੁੱਕੇ, ਪੰਜ ਚਾਰ ਹੋਰ ਚਲਾਨ ਕਰ ਚੁੱਕੇ।
ਅੱਛਾ, ਇਹ ਡਰ ਇਹਨਾਂ ਦੇ ਵਿੱਚ ਕਿਉਂ ਨਹੀਂ ਹੈਗੀਆਂ? ਰੋਜ਼ ਚਲਾਨ ਹੁੰਦੇ ਨੇ, ਰੋਜ਼ ਤੁਸੀਂ ਸਖਤੀ ਵਰਤਦੇ ਹੋ, ਫਿਰ ਵੀ ਇੱਥੇ ਖੜ ਕੇ ਸ਼ਰੇਆਮ ਦਾਰੂ ਪੀਤੀ ਜਾ ਰਹੀ ਹੈ, ਬੀਅਰਾਂ ਪੀ ਰਹੇ ਨੇ।
ਸਰ, ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਨੂੰ ਪਤਾ, ਲੋਕਲ ਬੰਦੇ ਨੂੰ ਹਰੇਕ ਨੂੰ ਪਤਾ, ਜਿਹੜੇ ਬਾਹਰੋਂ ਪਿੰਡਾਂ ਚ ਆਉਂਦੇ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ। ਤਾਂ ਕਰਕੇ ਇੱਕ ਬੰਦੇ ਨੂੰ ਪਤਾ ਲੱਗਦਾ ਇਹਨਾਂ ਨੂੰ, ਫਿਰ ਅੱਗੇ ਵੀ ਦੱਸਦੇ ਨੇ ਵੀ ਇੱਥੇ ਨਹੀਂ ਆਉਣਾ, ਵੀ ਬਹੁਤ ਸਖਤੀ ਹੈ ਇੱਥੇ।
ਇਹ ਅਵੇਅਰ ਕਿਉਂ ਨਹੀਂ ਹੋ ਰਹੇ? ਕਿ ਉਹਨਾਂ ਤੱਕ ਗੱਲਾਂ ਪਹੁੰਚ ਨਹੀਂ ਰਹੀਆਂ, ਜਾਂ ਜਿਵੇਂ ਇਹ ਹਿਮਾਚਲ ਦੀ ਨੰਬਰ ਦੀ ਗੱਡੀ ਹੈ, ਇਹ ਗੱਲਾਂ ਉਹਨਾਂ ਤੱਕ ਪਹੁੰਚ ਰਹੀ ਨਹੀਂ ਹੈ, ਜਾਂ ਡਰ ਨਹੀਂ ਰਿਹਾ ਪੰਜਾਬ ਪੁਲਿਸ ਦਾ?
ਗੱਲ ਪਹੁੰਚ ਸਰ, ਡਰ ਨਹੀਂ, ਡਰ ਪੂਰਾ ਸਰ। ਇਹ ਕਹਿਣ ਦਾ ਭਾਵ ਵੀ ਜਿਹੜੇ ਪਹਿਲੀ ਵਾਰੀ ਆਉਂਦੇ ਨੇ ਇੱਥੇ, ਕਿਸੇ ਨੂੰ ਨਹੀਂ ਪਤਾ, ਉਹੀ ਕਰਦੇ ਨੇ। ਨਹੀਂ, ਜਿਹੜਾ ਲੋਕਲ ਬੰਦਾ ਨਹੀਂ ਇੱਥੇ ਕੀ ਗੱਲ ਕਰਦਾ ਹੈਗਾ। ਜਿਹਨੂੰ ਪਤਾ ਨਾ ਨਾ ਸਰ, ਗੱਲ ਕੋਈ ਸਾਹਿਬ ਦਾ ਹੁਕਮ ਹੈ ਸਰ, ਕੋਈ ਗੱਲ ਨਹੀਂ, ਜੋ ਹੈ ਕੋਈ ਹੋਵੇ ਉਹਦਾ ਚਲਾਨ ਹੋਊ ਜਾਂ ਗੱਡੀ ਬੰਦ ਹੋਊਗੀ।
ਕੋਈ ਕਹਿੰਦਾ ਕਿ ਮੈਂ ਗੱਲ ਕਰਾ ਦੇਣਾ ਤੁਹਾਡੀ ਫਲਾਣੇ ਮੰਤਰੀ। ਠੀਕ ਹੈ, ਤਾਂ ਇਹ ਤਸਵੀਰ ਹੈ 3b2 Mohali ਦੀ, ਇੱਕ ਵਾਰੀ ਤੁਹਾਨੂੰ ਫਿਰ ਤੋਂ ਦਿਖਾ ਦੇਵਾਂ।
ਹਾਂਜੀ।
ਮੌਕੇ ਤੇ ਮੁਲਾਜ਼ਮ ਤਾਂ ਇੱਥੇ ਮੌਜੂਦ ਨੇ, ਜਿਹੜੇ ਨੇ ਸਾਰੇ ਨੌਜਵਾਨ ਜਿਹੜੇ ਡਰਿੰਕ ਐਂਡ ਡਰਾਈਵ ਕਰ ਰਹੇ ਸੀਗੇ।
ਇੱਥੇ ਖੜ ਕੇ ਦਾਰੂ ਪੀਤੀ ਜਾ ਰਹੀ ਸੀਗੀ, ਇੱਧਰ ਸਮਝਾਇਆ ਵੀ ਜਾ ਰਿਹਾ ਉਹਨਾਂ ਨੂੰ ਤੇ ਉਹਨਾਂ ਦੇ ਹੱਥ ਦੇ ਵਿੱਚ ਚਲਾਨ ਜਿਹੜਾ ਦੇ ਦਿੱਤਾ ਗਿਆ। ਤੇ ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਮੋਹਾਲੀ 3b2 ਤੋਂ ਸਾਂਝੀ ਕਰ ਰਹੇ ਹਾਂ, ਕਿਉਂਕਿ ਦਿਨਾਂ ਦੇ ਵਿੱਚ ਹੀ ਚਲਾਨ ਹੁੰਦੇ ਰਹਿੰਦੇ ਨੇ। ਇੱਥੇ ਜਿਹੜੇ ਵੀ ਨੌਜਵਾਨ ਬਾਹਰ ਤੋਂ ਆਉਂਦੇ ਨੇ ਤਾਂ ਹੁਣ ਇੱਥੋਂ ਇਹ ਲੈ ਕੇ ਜਾ ਰਹੇ ਨੇ। ਆ ਇਸ ਪਾਸੇ ਨੂੰ ਦੇਖ ਸਕਦੇ ਹੋ, ਬੀਅਰ ਦੀਆਂ ਬੋਤਲਾਂ ਜਿਹੜੀਆਂ ਨੇ ਇਹਨਾਂ ਦੇ ਗੱਡੀ ਦੇ ਵਿੱਚੋਂ ਨਿਕਲੀਆਂ ਨੇ। ਅਸੀਂ ਨਾਲ ਵਿਜ਼ੂਅਲੀ ਵੀ ਦਿਖਾਉਂਦੇ ਹਾਂ ਤੇ ਉਹ ਟੁੱਟੀਆਂ ਪਈਆਂ ਨੇ ਨੀਚੇ। ਤੇ ਹੁਣ ਇਹ ਗੱਡੀ ਮਟੌਰ ਥਾਣੇ ਜਾਏਗੀ, ਚਲਾਨ ਉਹਨਾਂ ਦੇ ਹੱਥ ਦੇ ਵਿੱਚ ਦੇ ਦਿੱਤਾ ਹੈ। ਤਾਂ ਤੁਹਾਨੂੰ ਇਹ ਤਸਵੀਰ ਹੈ, ਪਰਚਾ ਕਹਿੰਦੇ ਨਹੀਂ ਕਰਾਂਗੇ, ਚਲਾਨ ਕਰਾਂਗੇ, ਤੁਸੀਂ ਇਸ ਦਾ ਖਮਿਆਜ਼ਾ ਭੁਗਤਣਾ। ਉਸ ਤੋਂ ਬਾਅਦ ਚਲਾਨ ਭੁਗਤਣ ਤੋਂ ਬਾਅਦ ਤੁਹਾਡੇ ਥੋੜਾ ਅਸਰ ਹੋਏਗਾ। ਤਾਂ ਇਹ ਤਸਵੀਰ ਹੈ, ਗੱਡੀ ਮਟੌਰ ਥਾਣੇ ਜਾ ਰਹੀ ਹੈ, ਹੁਣ ਮਟੌਰ ਥਾਣੇ ਉੱਥੇ ਖੜਾਣਗੇ। ਉਸ ਤੋਂ ਬਾਅਦ ਇਸ ਪਾਸੇ ਨੂੰ ਵੀ ਜਿਹੜਾ ਮੁਲਾਜ਼ਮ ਨੇ ਉਹਨਾਂ ਦੇ ਹੱਥ ਦੇ ਵਿੱਚ ਚਲਾਨ ਬੁੱਕ ਹੈ, ਉਹ ਚਲਾਨ ਜਿਹੜਾ ਨਾਲ ਦੀ ਨਾਲ ਦਿੱਤਾ ਜਾਂਦਾ ਤੇ ਉਹ ਅੱਗੇ ਜੱਜ ਸਾਹਿਬ ਤੇ ਡਿਪੈਂਡ ਕਰਦਾ ਕਿੰਨਾ ਚਲਾਨ ਜਿਹੜਾ ਭੁਗਤਣਾ ਹੈ, ਕਿੰਨਾ ਨਹੀਂ। ਇਹ 3b2 Mohali ਦੀ ਜਿਹੜੀ ਹੈ ਤਸਵੀਰ ਸਾਂਝੀ ਕੀਤੀ ਹੈ। ਪੰਜਾਬ ਪੁਲਿਸ ਸਖਤ ਹੈ। ਪੰਜਾਬ ਪੁਲਿਸ SSP Mohali ਜਿਹੜੇ ਦੀਪਕ ਪਾਰੀਕ ਜੀ ਨੇ, DSP city 1 ਦੇ ਜਿਹੜੇ DSP ਨੇ, ਉਹ ਸਖਤ ਨੇ, ਉਹ ਕਾਰਵਾਈ ਕਰਵਾ ਰਹੇ ਨੇ। ਤਾਂ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ।
20 ਸਾਲ ਉਮਰ ਆ ਤੁਹਾਡੀ?
ਸਰ, ਪਹਿਲੀ ਵਾਰ ਆਇਆ।
20 ਸਾਲ ਚ ਤੁਸੀਂ ਪੈਗ ਲਗਾਉਣ ਲੱਗ ਗਏ। ਕਦੋਂ ਤੁਹਾਡੀ ਮੈਰਿਜ ਹੋਈ, ਕਦੋਂ ਦੱਸੋ ਕੰਜਰੋ ਕੀ ਖਤਮ ਹੋ ਜਾਂਦੀ?
ਸਰ, ਇੰਟਰਵਿਊ ਬਹੁਤ ਲੈਂਦਾ ਭਈਆ।
ਇੰਨਾ ਡਰ ਤਾਂ ਤੁਹਾਨੂੰ ਪਤਾ ਨਹੀਂ 3b2 ਕਿਵੇਂ ਕਾਨੂੰਨ।
ਸੌਰੀ ਸਰ। ਸਰ, ਨਹੀਂ ਥਾ ਪਤਾ ਨਹੀਂ।
ਗੱਡੀਆਂ ਪੰਜ ਛੇ ਬੰਦ ਕਰ ਚੁੱਕੇ ਹਾਂ, ਬਹੁਤ ਸਖਤੀ ਕੀਤੀ ਹੋਈ ਹੈ, ਕਿਸੇ ਨੂੰ ਛੱਡਿਆ ਨਹੀਂ ਜਾਊਗਾ ਤਾਂ ਕਿ ਲੋਕ ਇੱਥੇ ਆਪਣੇ ਫੈਮਿਲੀ ਆ ਜਾ ਸਕਣ।
ਗੱਡੀ ਬਾਉਂਡ ਹੋਈ ਹੈ ਤਾਂ ਨੌਜਵਾਨ ਆਟੋ ਦੇ ਉੱਤੇ ਜਾ ਰਹੇ ਨੇ, ਤੁਸੀਂ ਤਸਵੀਰ ਦੇਖਦੇ ਹੋ। ਤੇ ਗੱਡੀ ਬਾਉਂਡ ਹੋ ਗਈ ਹੈ, ਗੱਡੀ ਥਾਣੇ ਚਲ ਗਈ ਹੈ, ਤਾਂ ਹੁਣ ਆਟੋ ਦੇ ਉੱਤੇ ਗਏ ਨੇ। 3b2 Mohali ਦੇ ਵਿੱਚ ਮੌਜੂਦ ਆ, ਜਿੱਥੇ ਕਿ ਜਿਹੜੇ ਨਸ਼ਾ ਕਰਦੇ ਨੇ, ਡਰਿੰਕ ਕਰਦੇ ਨੇ, ਉਹਨਾਂ ਦੇ ਉੱਤੇ ਪੰਜਾਬ ਪੁਲਿਸ ਸਖਤ ਹੋ ਰਹੀ ਹੈ। 3b2 ਦੇ ਵਿੱਚ ਅਕਸਰ ਚਲਾਨ ਹੁੰਦੇ ਨੇ ਜਿਹੜੇ ਡਰੰਕ ਐਂਡ ਡਰਾਈਵ ਦੇ, ਜੋ ਖੜ ਕੇ ਇੱਥੇ ਅਲਕੋਹਲ ਦਾ ਸੇਵਨ ਕਰਦੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੌਕੇ ਤੇ ਪਲਵਿੰਦਰ ਸਿੰਘ ਨੇ, ਟ੍ਰੈਫਿਕ ਇੰਚਾਰਜ ਨੇ, ਤਾਂ SHO ਵੀ ਹੁਣ ਵੀ ਇੱਥੇ ਕਾਰਵਾਈ ਕਰ ਰਹੇ ਸੀਗੇ। ਤਾਂ ਇਹ ਗੱਡੀਆਂ ਜਿਹੜੀਆਂ ਨੇ ਉਹ ਬੌਂਡ ਕੀਤੀਆਂ ਜਾ ਰਹੀਆਂ ਨੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤੇ ਨਾਲ ਨਾਲ ਅਸੀਂ ਪੁਲਿਸ ਮੁਲਾਜ਼ਮਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਕਿਉਂਕਿ ਲਗਾਤਾਰ ਚਲਾਨ ਹੁੰਦੇ ਨੇ। ਪਲਵਿੰਦਰ ਸਿੰਘ ਜੀ, ਚਲਾਨ ਹੋ ਰਹੇ ਨੇ ਲਗਾਤਾਰ ਡਰੰਕ ਐਂਡ ਡਰਾਈਵ ਦੇ, ਪਹਿਲਾਂ ਵੀ ਉੱਥੇ ਰੋਕੇ, ਇੱਥੇ ਫੇਰ ਇੱਥੇ ਸ਼ਰੇਆਮ ਦਾਰੂ ਪੀ ਰਹੇ ਨੇ, ਇਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੈਗਾ ਚੀਜ਼ਾਂ ਦਾ?
ਸਰ, ਇਹ ਗੱਡੀ ਬੰਦ ਕੀਤੀ ਹੈ ਸਰ, ਗੱਡੀ ਬੰਦ ਕਰਤੀ। ਜਿਹੜੀ ਵੀ ਡਰਿੰਕ ਐਂਡ ਡਰਾਈਵ ਦੇ ਸ਼ਰਾਬ ਦੇ ਚਲਾਨ ਇੱਥੇ ਆਪਣਾ ਕਰ ਰਹੇ ਹਾਂ, ਲਗਾਤਾਰ 10-12 ਚਲਾਨ ਕਰ ਚੁੱਕੇ ਸਰ ਹੁਣ ਤੱਕ ਸਰ ਅਸੀਂ। ਤੇ SSP ਨਿਰਦੇਸ਼ਾਂ ਤੇ ਪਾਰਕ ਜੀ ਤੇ SP Harinder Singh Mann, DSP Singh Saini ਸਾਹਿਬ ਦੀ ਹਦਾਇਤਾਂ ਮੁਤਾਬਕ ਗੱਡੀਆਂ ਪੰਜ ਛੇ ਬੰਦ ਕਰ ਚੁੱਕੇ ਹਾਂ, ਬਹੁਤ ਸਖਤੀ ਕੀਤੀ ਹੋਈ ਹੈ, ਕਿਸੇ ਨੂੰ ਛੱਡਿਆ ਨਹੀਂ ਜਾਊਗਾ ਤਾਂ ਕਿ ਲੋਕ ਇੱਥੇ ਆਪਣੇ ਫੈਮਿਲੀ ਆ ਜਾ ਸਕਣ।
ਬਹੁਤ ਸਖਤੀ ਕੀਤੀ ਹੈ ਸਰ, ਚਾਰ ਪੰਜ ਗੱਡੀਆਂ ਬੰਦ ਕਰ ਚੁੱਕੇ, ਪੰਜ ਚਾਰ ਹੋਰ ਚਲਾਨ ਕਰ ਚੁੱਕੇ।
ਅੱਛਾ, ਇਹ ਡਰ ਇਹਨਾਂ ਦੇ ਵਿੱਚ ਕਿਉਂ ਨਹੀਂ ਹੈਗੀਆਂ? ਰੋਜ਼ ਚਲਾਨ ਹੁੰਦੇ ਨੇ, ਰੋਜ਼ ਤੁਸੀਂ ਸਖਤੀ ਵਰਤਦੇ ਹੋ, ਫਿਰ ਵੀ ਇੱਥੇ ਖੜ ਕੇ ਸ਼ਰੇਆਮ ਦਾਰੂ ਪੀਤੀ ਜਾ ਰਹੀ ਹੈ, ਬੀਅਰਾਂ ਪੀ ਰਹੇ ਨੇ।
ਸਰ, ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਨੂੰ ਪਤਾ, ਲੋਕਲ ਬੰਦੇ ਨੂੰ ਹਰੇਕ ਨੂੰ ਪਤਾ, ਜਿਹੜੇ ਬਾਹਰੋਂ ਪਿੰਡਾਂ ਚ ਆਉਂਦੇ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ। ਤਾਂ ਕਰਕੇ ਇੱਕ ਬੰਦੇ ਨੂੰ ਪਤਾ ਲੱਗਦਾ ਇਹਨਾਂ ਨੂੰ, ਫਿਰ ਅੱਗੇ ਵੀ ਦੱਸਦੇ ਨੇ ਵੀ ਇੱਥੇ ਨਹੀਂ ਆਉਣਾ, ਵੀ ਬਹੁਤ ਸਖਤੀ ਹੈ ਇੱਥੇ।
ਇਹ ਅਵੇਅਰ ਕਿਉਂ ਨਹੀਂ ਹੋ ਰਹੇ? ਕਿ ਉਹਨਾਂ ਤੱਕ ਗੱਲਾਂ ਪਹੁੰਚ ਨਹੀਂ ਰਹੀਆਂ, ਜਾਂ ਜਿਵੇਂ ਇਹ ਹਿਮਾਚਲ ਦੀ ਨੰਬਰ ਦੀ ਗੱਡੀ ਹੈ, ਇਹ ਗੱਲਾਂ ਉਹਨਾਂ ਤੱਕ ਪਹੁੰਚ ਰਹੀ ਨਹੀਂ ਹੈ, ਜਾਂ ਡਰ ਨਹੀਂ ਰਿਹਾ ਪੰਜਾਬ ਪੁਲਿਸ ਦਾ?
ਗੱਲ ਪਹੁੰਚ ਸਰ, ਡਰ ਨਹੀਂ, ਡਰ ਪੂਰਾ ਸਰ। ਇਹ ਕਹਿਣ ਦਾ ਭਾਵ ਵੀ ਜਿਹੜੇ ਪਹਿਲੀ ਵਾਰੀ ਆਉਂਦੇ ਨੇ ਇੱਥੇ, ਕਿਸੇ ਨੂੰ ਨਹੀਂ ਪਤਾ, ਉਹੀ ਕਰਦੇ ਨੇ। ਨਹੀਂ, ਜਿਹੜਾ ਲੋਕਲ ਬੰਦਾ ਨਹੀਂ ਇੱਥੇ ਕੀ ਗੱਲ ਕਰਦਾ ਹੈਗਾ ਜਿਹਨੂੰ ਪਤਾ।
ਕੋਈ ਕਹਿੰਦਾ ਕਿ ਮੈਂ ਗੱਲ ਕਰਾ ਦੇਣਾ ਤੁਹਾਡੀ ਫਲਾਣੇ ਮੰਤਰੀ?
ਨਾ ਨਾ ਸਰ, ਗੱਲ ਕੋਈ ਸਾਹਿਬ ਦਾ ਹੁਕਮ ਹੈ ਸਰ, ਕੋਈ ਗੱਲ ਨਹੀਂ, ਜੋ ਹੈ ਕੋਈ ਹੋਵੇ ਉਹਦਾ ਚਲਾਨ ਹੋਊ ਜਾਂ ਗੱਡੀ ਬੰਦ ਹੋਊਗੀ।
ਠੀਕ ਹੈ।
ਹਾਂਜੀ।
ਤਾਂ ਇਹ ਤਸਵੀਰ ਹੈ 3b2 Mohali ਦੀ, ਇੱਕ ਵਾਰੀ ਤੁਹਾਨੂੰ ਫਿਰ ਤੋਂ ਦਿਖਾ ਦੇਵਾਂ। ਮੌਕੇ ਤੇ ਮੁਲਾਜ਼ਮ ਤਾਂ ਇੱਥੇ ਮੌਜੂਦ ਨੇ, ਜਿਹੜੇ ਨੇ ਸਾਰੇ ਨੌਜਵਾਨ ਜਿਹੜੇ ਡਰਿੰਕ ਐਂਡ ਡਰਾਈਵ ਕਰ ਰਹੇ ਸੀਗੇ, ਇੱਥੇ ਖੜ ਕੇ ਦਾਰੂ ਪੀਤੀ ਜਾ ਰਹੀ ਸੀਗੀ। ਇੱਧਰ ਸਮਝਾਇਆ ਵੀ ਜਾ ਰਿਹਾ ਉਹਨਾਂ ਨੂੰ ਤੇ ਉਹਨਾਂ ਦੇ ਹੱਥ ਦੇ ਵਿੱਚ ਚਲਾਨ ਜਿਹੜਾ ਦੇ ਦਿੱਤਾ ਗਿਆ। ਤੇ ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਮੋਹਾਲੀ 3b2 ਤੋਂ ਸਾਂਝੀ ਕਰ ਰਹੇ ਹਾਂ, ਕਿਉਂਕਿ ਦਿਨਾਂ ਦੇ ਵਿੱਚ ਹੀ ਚਲਾਨ ਹੁੰਦੇ ਰਹਿੰਦੇ ਨੇ ਇੱਥੇ। ਜਿਹੜੇ ਵੀ ਨੌਜਵਾਨ ਬਾਹਰ ਤੋਂ ਆਉਂਦੇ ਨੇ ਤਾਂ ਹੁਣ ਇੱਥੋਂ ਇਹ ਲੈ ਕੇ ਜਾ ਰਹੇ ਨੇ। ਆ ਇਸ ਪਾਸੇ ਨੂੰ ਦੇਖ ਸਕਦੇ ਹੋ, ਬੀਅਰ ਦੀਆਂ ਬੋਤਲਾਂ ਜਿਹੜੀਆਂ ਨੇ ਇਹਨਾਂ ਦੇ ਗੱਡੀਆਂ ਦੇ ਵਿੱਚੋਂ ਨਿਕਲੀਆਂ ਨੇ। ਅਸੀਂ ਨਾਲ ਵਿਜ਼ੂਅਲੀ ਵੀ ਦਿਖਾਉਂਦੇ ਹਾਂ ਤੇ ਉਹ ਟੁੱਟੀਆਂ ਪਈਆਂ ਨੇ ਨੀਚੇ। ਤੇ ਹੁਣ ਇਹ ਗੱਡੀ ਮਟੌਰ ਥਾਣੇ ਜਾਏਗੀ, ਚਲਾਨ ਉਹਨਾਂ ਦੇ ਹੱਥ ਦੇ ਵਿੱਚ ਦੇ ਦਿੱਤਾ ਹੈ। ਤਾਂ ਤੁਹਾਨੂੰ ਇਹ ਤਸਵੀਰ ਹੈ, ਪਰਚਾ ਕਹਿੰਦੇ ਨਹੀਂ ਕਰਾਂਗੇ, ਚਲਾਨ ਕਰਾਂਗੇ, ਤੁਸੀਂ ਇਸ ਦਾ ਖਮਿਆਜ਼ਾ ਭੁਗਤਣਾ। ਉਸ ਤੋਂ ਬਾਅਦ ਚਲਾਨ ਭੁਗਤਣ ਤੋਂ ਬਾਅਦ ਤੁਹਾਡੇ ਥੋੜਾ ਅਸਰ ਹੋਏਗਾ। ਤਾਂ ਇਹ ਤਸਵੀਰ ਹੈ, ਗੱਡੀ ਮਟੌਰ ਥਾਣੇ ਜਾ ਰਹੀ ਹੈ, ਹੁਣ ਮਟੌਰ ਥਾਣੇ ਉੱਥੇ ਖੜਾਣਗੇ। ਉਸ ਤੋਂ ਬਾਅਦ ਇਸ ਪਾਸੇ ਨੂੰ ਵੀ ਜਿਹੜਾ ਹੈ, ਮੁਲਾਜ਼ਮ ਨੇ, ਉਹਨਾਂ ਦੇ ਹੱਥ ਦੇ ਵਿੱਚ ਚਲਾਨ ਬੁੱਕ ਹੈ, ਉਹ ਚਲਾਨ ਜਿਹੜਾ ਨਾਲ ਦੀ ਨਾਲ ਦਿੱਤਾ ਜਾਂਦਾ ਤੇ ਉਹ ਅੱਗੇ ਜੱਜ ਸਾਹਿਬ ਤੇ ਡਿਪੈਂਡ ਕਰਦਾ ਕਿੰਨਾ ਚਲਾਨ ਜਿਹੜਾ ਭੁਗਤਣਾ ਹੈ, ਕਿੰਨਾ ਨਹੀਂ। ਇਹ 3b2 Mohali ਦੀ ਜਿਹੜੀ ਹੈ ਤਸਵੀਰ ਸਾਂਝੀ ਕੀਤੀ ਹੈ। ਪੰਜਾਬ ਪੁਲਿਸ ਸਖਤ ਹੈ। ਪੰਜਾਬ ਪੁਲਿਸ SSP Mohali ਜਿਹੜੇ ਦੀਪਕ ਪਾਰੀਕ ਜੀ ਨੇ, DSP city 1 ਦੇ ਜਿਹੜੇ DSP ਨੇ, ਉਹ ਸਖਤ ਨੇ, ਉਹ ਕਾਰਵਾਈ ਕਰਵਾ ਰਹੇ ਨੇ। ਤਾਂ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ।